ਕੀ ਤੁਹਾਨੂੰ ਵੀ ਧਿਆਨ ਦੇ ਵਿੱਚ ਬੈਠਦਿਆਂ ਨੂੰ ਬਹੁਤ ਦੇਵੀ ਦੇਵਤਾਵਾਂ ਦੇ ਦਰਸ਼ਨ ਹੁੰਦੇ ਨੇ? ਉਹ ਦਰਸ਼ਨ ਜਿਵੇਂ ਆਪਾਂ ਗੁਰੂ ਸਾਹਿਬ ਜੀ ਜਾਂ ਕਿਸੇ ਵੀ ਦੇਵੀ ਦੇਵਤਾ ਨੂੰ ਫੋਟੋਆਂ ਦੇ ਵਿੱਚ ਦੇਖਿਆ ਹੁੰਦਾ ਹੈ, ਤਾਂ ਧਿਆਨ ਦਿਓ, ਜਦੋਂ ਜੀਵ ਧਿਆਨ ਆਪਣਾ ਕਰਦਾ ਹੈ, ਧਿਆਨ ਦੇ ਵਿੱਚ ਬੈਠਦਾ ਹੈ, ਨਾਮ ਸਿਮਰਨ ਕਰਨ ਤੋਂ ਬਾਅਦ ਮਨ ਸਹਿਜ ਵਿੱਚ ਜਾਂਦਾ ਹੈ, ਕਿਉਂਕਿ ਧਿਆਨ ਵਿੱਚ ਜਾਣ ਦੇ ਬਹੁਤ ਤਰੀਕੇ ਨੇ, ਪਰ ਅਗਲਾ ਰਸਤਾ ਸਾਰਿਆਂ ਦਾ ਸੇਮ ਹੋ ਜਾਂਦਾ ਹੈ ਜਦੋਂ ਆਪਾਂ ਨਾਮ ਨੂੰ ਸੁਣਦੇ ਹਾਂ। ਪਰ ਬਹੁਤੇ ਜੀਵ ਇੱਥੇ ਦੱਸਦੇ ਨੇ ਕਿ ਜਦੋਂ ਅਸੀਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਸਾਨੂੰ ਦੇਵੀ ਦੇਵਤਾਵਾਂ ਦੇ ਦਰਸ਼ਨ ਹੁੰਦੇ ਨੇ। ਉਹ ਦਰਸ਼ਨ ਜੋ ਅਸੀਂ ਸੰਸਾਰ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਦੇਖੀਆਂ ਹੁੰਦੀਆਂ, ਜਿਵੇਂ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਅਰਜਨ ਦੇਵ ਜੀ ਜਾਂ ਹੋਰ ਬਹੁਤ ਸਾਰੇ ਦੇਵੀ ਦੇਵਤਾ। ਦੇਖੋ ਵਾਹਿਗੁਰੂ, ਆਪਣੇ ਕੋਲ ਇੱਥੇ ਸੰਸਾਰ ਦੇ ਵਿੱਚ ਦੇਵੀ ਦੇਵਤਾਵਾਂ ਦੀ ਕੋਈ ਵੀ ਅਸਲੀ ਫੋਟੋ ਨਹੀਂ ਹੈ, ਸਭ ਕਾਲਪਨਿਕ ਫੋਟੋਆਂ ਨੇ। ਜਦੋਂ ਜੀਵ ਧਿਆਨ ਦੇ ਵਿੱਚ ਵਿਚਰ ਕੇ ਉੱਥੇ ਕੋਈ ਵੀ ਆਪਣੀ ਇੱਛਾ ਰੱਖਦਾ ਆ, ਮੰਨ ਲਓ ਮਨ ਨੇ ਇੱਛਾ ਕੀਤੀ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ, ਤਾਂ ਇਸ ਦੇ ਮੋਹਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਫੋਟੋ ਘੁਮਾਈ ਜਾਵੇਗੀ। ਹੁਣ ਆਪਾਂ ਨੂੰ ਤਾਂ ਪਤਾ ਨਹੀਂ ਕਿ ਜੋ ਉਹਨਾਂ ਦਾ ਅਸਲੀ ਉਹਨਾਂ ਦਾ ਫੇਸ ਸੀ ਉਹ ਕਿਹੋ ਜਿਹਾ ਸੀ, ਪਰ ਜਿਵੇਂ ਦੀ ਆਪਾਂ ਫੋਟੋ ਦੇਖੀ ਹੁੰਦੀ ਆ ਉਵੇਂ ਦਾ ਹੀ ਆਪਾਂ ਨੂੰ ਅੰਦਰ ਦਿਖਾਇਆ ਜਾਂਦਾ। ਕੋਈ ਵੀ ਜੀਵ ਕੋਈ ਵੀ ਇੱਛਾ ਕਰੇਗਾ, ਜੇ ਕੋਈ ਜੀਵ ਕਹੇਗਾ ਕਿ ਮੈਂ ਮਾਤਾ ਦੇ ਦਰਸ਼ਨ ਕਰਨੇ ਨੇ, ਤਾਂ ਮਾਤਾ ਦੇ ਦਰਸ਼ਨ ਹੋਣਗੇ, ਪਰ ਜੋ ਆਪਾਂ ਫੋਟੋਆਂ ਦੇ ਵਿੱਚ ਦੇਖਿਆ ਹੋਵੇਗਾ ਉਸੇ ਤਰ੍ਹਾਂ ਦੇ ਹੋਣਗੇ। ਉਸ ਅਵਸਥਾ ਦੇ ਵਿੱਚ ਜੋ ਵੀ ਸਾਡੇ ਮਨ ਦੇ ਵਿੱਚ ਇੱਛਾ ਹੁੰਦੀ ਆ ਉਹ ਸਾਡੇ ਸਾਹਮਣੇ ਆਈ ਜਾਂਦਾ। ਜੋ ਵਾਹਿਗੁਰੂ ਜੀ ਪਰਮਾਤਮਾ ਨੂੰ ਮਿਲਣ ਦਾ ਰਸਤਾ ਹੈ, ਇਹ ਸਹਿਜ ਦਾ ਰਸਤਾ ਹੈ। ਇਸ ਰਸਤੇ ਦੇ ਉੱਤੇ ਕੋਈ ਵੀ ਕਾਹਲੀ ਕੀਤੀ ਨੁਕਸਾਨ ਦੇ ਸਕਦੀ ਹੈ। ਇਸ ਕਰਕੇ ਬਹੁਤ ਹੀ ਸਹਿਜ ਦੇ ਵਿੱਚ ਵਿਚਰਦਿਆਂ ਆਪਣੇ ਜੀਵਨ ਨੂੰ ਬਤੀਤ ਕਰਦੇ ਕਰਦੇ ਅਸੀਂ ਇਹ ਸਫ਼ਰ ਇੱਧਰਲਾ ਵੀ ਤੈਅ ਕਰਨਾ। ਜਦੋਂ ਵੀ ਕੋਈ ਨਾਮ ਅਭਿਆਸੀ ਮਿਲਾਪ ਦੇ ਰਸਤੇ ਤੇ ਤੁਰਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਮਾਲਕ ਦੇ ਉੱਤੇ ਆਸ ਰੱਖਦਾ ਹੈ, ਭਰੋਸਾ ਕਰਦਾ ਹੈ ਕਿ ਉਹ ਮੈਨੂੰ ਜ਼ਰੂਰ ਮਿਲਣਗੇ। ਬਸ ਅਸੀਂ ਵੀ ਇਸੇ ਤਰੀਕੇ ਤੁਰੇ ਜਾਣਾ ਹੈ। ਹੁਣ ਕਈ ਜੀਵ ਧਿਆਨ ਦੇ ਵਿੱਚ ਬੈਠ ਕੇ ਉੱਥੇ ਜਾ ਕੇ ਉਹ ਇੱਛਾ ਮੰਗਦੇ ਨੇ ਕਿ ਸਾਡੀ ਸੰਸਾਰ ਦੇ ਵਿੱਚ ਵਾਹ ਵਾਹ ਹੋਵੇ, ਉਸਤਤ ਹੋਵੇ, ਲੋਕੀ ਸਾਡੇ ਅੱਗੇ ਪਿੱਛੇ ਰਹਿਣ। ਤਾਂ ਆਪਾਂ ਸੰਸਾਰ ਦੇ ਵਿੱਚ ਵੇਖਦੇ ਹਾਂ ਕਿਵੇਂ ਡੇਰਿਆਂ ਦੇ ਡੇਰੇ ਬਣ ਜਾਂਦੇ ਹੈ। ਪਰ ਜੇ ਉਸੇ ਡੇਰੇ ਦੇ ਵਿੱਚ ਆਪਾਂ ਕੋਈ ਗੱਲ ਦੇਖੀਏ ਕਿ ਕੀ ਇੱਥੇ ਸੱਚ ਦੀ ਕੋਈ ਗੱਲ ਹੁੰਦੀ ਹੈ, ਤਾਂ ਉੱਥੇ ਪਰਮਾਤਮਾ ਨਿਰੰਕਾਰ ਦੀ, ਵਾਹਿਗੁਰੂ ਦੀ ਕੋਈ ਵੀ ਗੱਲ ਨਹੀਂ ਕੀਤੀ ਜਾਂਦੀ। ਨਾਮ ਅਭਿਆਸੀ ਨੇ ਕਦੀ ਵੀ ਸੰਸਾਰਿਕ ਕੋਈ ਆਪਣੀ ਇੱਛਾ ਨਹੀਂ ਅਜਿਹੀ ਰੱਖਣੀ ਕਿ ਸੰਸਾਰ ਦੇ ਵਿੱਚ ਮੇਰਾ ਇਹ ਹੋ ਜਾਏ, ਸੰਸਾਰ ਦੇ ਵਿੱਚ ਮੇਰਾ ਉਹ ਹੋ ਜਾਏ। ਇਹ ਸਾਰਾ ਕੁਝ ਆਪਾਂ ਮਾਲਕ ਤੇ ਭਰੋਸਾ ਰੱਖ ਕੇ ਚੱਲਣ ਦੇਣਾ ਹੈ। ਜੇ ਕੋਈ ਜੀਵ ਗੁਰਬਾਣੀ ਦੇ ਅਕੋਰਡਿੰਗ ਚੱਲੇਗਾ ਤਾਂ ਬਿਲਕੁਲ ਮੰਜ਼ਿਲ ਤੇ ਪਹੁੰਚਦਾ ਹੈ। ਜਦੋਂ ਗੁਰਬਾਣੀ ਤੋਂ ਇੱਧਰ ਉੱਧਰ ਹੁੰਦਾ ਹੈ ਤਾਂ ਉਹ ਰਸਤਾ ਆਪਣਾ ਭਟਕ ਜਾਂਦਾ ਹੈ। ਜਦੋਂ ਕੋਈ ਜੀਵ, ਕੋਈ ਵੀ ਜੀਵ ਜੋ ਇਸ ਸੰਸਾਰ ਦੇ ਵਿੱਚ ਆ, ਆਪਣੇ ਜੀਵਨ ਦੇ ਵਿੱਚ ਜਦੋਂ ਸਿਮਰਨ ਕਰਕੇ ਅੰਤਰਗਤ ਹੋ ਕੇ ਤੁਰਦਾ ਹੈ ਅੱਗੇ ਨੂੰ, ਤਾਂ ਉਹ ਅਸਲੀ ਧਰਮ ਹੈ। ਤੇ ਇਸ ਧਰਮ ਨੂੰ ਹਰੇਕ ਕੋਈ ਅਪਣਾ ਸਕਦਾ। ਤਾਂ ਹੀ ਤੇ ਆਪਾਂ ਕਹਿੰਦੇ ਆ ਨਾ ਕਿ ਇਹ ਸਾਂਝੀ ਬਾਣੀ ਆ, ਸਾਰਿਆਂ ਵਾਸਤੇ ਹੈ, ਕਿਸੇ ਇੱਕ ਵਾਸਤੇ ਨਹੀਂ ਹੈ। ਪਰ ਅਸੀਂ ਇੱਥੇ ਧਰਮਾਂ ਦੇ ਨਾਮ ਤੇ ਅਲੱਗ-ਅਲੱਗ ਹੋ ਕੇ ਬੈਠੇ ਹਾਂ, ਜਦ ਕਿ ਆਪਾਂ ਸਾਰੇ ਹੀ ਇੱਕੋ ਹੀ ਨਿਰੰਕਾਰ ਦੇ ਬੱਚੇ ਹਾਂ। ਹੁਣ ਧਰਮੀ ਇਨਸਾਨ ਦੇ ਅੰਦਰ ਇਹ ਗੁਣ ਆਉਣਗੇ ਕਿ ਉਹ ਦਇਆਧਾਰੀ ਹੋਵੇਗਾ, ਸੰਜਮੀ ਹੋਵੇਗਾ। ਜਦੋਂ ਵੀ ਧਿਆਨ ਦੇ ਵਿੱਚ ਬੈਠਿਆਂ ਸਾਨੂੰ ਫੋਟੋਆਂ ਦੇ ਦਰਸ਼ਨ ਹੋਣ, ਫੋਟੋਆਂ ਦਿਖਾਈ ਦੇਣ, ਤਾਂ ਉੱਧਰ ਧਿਆਨ ਨਹੀਂ ਦੇਣਾ। ਧਿਆਨ ਆਪਣਾ ਅਨਹਦ ਸ਼ਬਦਾਂ ਦੇ ਵਿੱਚ ਰੱਖਣਾ ਹੈ। ਜਦੋਂ ਇਸ ਤਰ੍ਹਾਂ ਜੀਵ ਸਹੀ ਤਰੀਕੇ ਦੇ ਨਾਲ ਤੁਰਦਾ ਹੈ, ਫੇਰ ਹੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਹੁੰਦੇ ਨੇ ਅੱਗੇ ਜਾ ਕੇ। ਨਹੀਂ ਤਾਂ ਇਹ ਜੋ ਦਰਸ਼ਨ ਹੁੰਦੇ ਨੇ, ਇਹ ਕਾਲ ਹੀ ਕਰਾਉਂਦਾ ਹੈ, ਇਹ ਕਾਲ ਦੀ ਹੀ ਖੇਡ ਹੈ।